ਮਹਾਰਾਣੀ ਅਜੇ ਤੱਕ ਕਮਰੇ ਚੋਂ ਬਾਹਰ ਹੀ ਨਹੀਂ ਆਈ। ਇਹਨੂੰ ਅੱਜ ਪਤਾ ਨਹੀਂ ਆ ਵੀ ਤਾਂ ਅੱਜ ਪਹਿਲੀ ਰਸੋਈ ਆ। ਕਵਲ ਨੂੰ ਆਨੀ ਇਹਨੂੰ ਆਵਾਜ਼ ਮਾਰ ਕੇ ਲਿਆਵੇ। ਨੀ ਕਵਲ, ਨੀ ਉਰਾਂ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਆਈ। ਹਾਂਜੀ ਮੰਮੀ, ਬੁਲਾਇਆ ਮੈਨੂੰ?
ਆ ਬੁਲਾਇਆ। ਜਾ ਆਪਣੀ ਭਾਬੀ ਨੂੰ ਸੱਦ ਕੇ ਲਿਆ, ਅੱਜ ਉਹਦੀ ਪਹਿਲੀ ਰਸੋਈ ਦੀ ਪਹਿਲੀ ਰਸਮ ਹੈ ਅੱਜ, ਤੇ ਜਾ ਉਹਨੂੰ ਬੁਲਾ ਕੇ ਲਿਆ।
ਮੰਮੀ, ਹੌਲੀ ਬੋਲੋ ਹਾਂ, ਜੇ ਭਾਬੀ ਨੇ ਸੁਣ ਲਿਆ ਤੇ ਕੀ ਸੋਚੂਗੀ? ਕੱਲ ਤੇ ਅਜੇ ਉਹ ਵਿਆਹ ਕੇ ਆਈ ਹੈ ਤੇ ਤੁਸੀਂ ਆਉਂਦੇ ਤੇ ਰੋਹ ਪਾਉਣਾ ਸ਼ੁਰੂ ਕਰਤਾ।
ਤੂੰ ਮੈਨੂੰ ਬਹੁਤੀਆਂ ਮੱਤਾਂ ਨਾ ਦੇ। ਜਿਹੜਾ ਮੈਂ ਤੈਨੂੰ ਕੰਮ ਕਿਹਾ ਨਾ, ਜਾ ਘਰ ਜਾ ਕੇ ਉਹਨੂੰ ਅੰਦਰੋਂ ਬੁਲਾ ਕੇ ਲਿਆ, ਜਾ।
ਤੇ ਠੀਕ ਆ ਮੰਮੀ, ਜਾਨੀ ਆ, ਮੈਂ ਬੁਲਾ ਕੇ ਲਿਆਉਣੀ ਆ। ਮੈਂ ਵੇਖਾਂ ਭਲਾ ਜਾ ਕੇ ਭਾਬੀ ਮੇਰੀ ਕੀ ਕਰਦੀ ਅੰਦਰ। ਭਾਬੀ ਮੇਰੇ ਕਿੰਨੇ ਸੋਹਣੇ ਲੱਗਣ ਡੇ ਆ। ਭਾਬੀ, ਕੀ ਗੱਲ, ਬੜੇ ਉਦਾਸ ਜੇ ਬੈਠੇ ਜੇ? ਕੀ ਗੱਲ, ਦਿਲ ਨਹੀਂ ਲੱਗਣ ਡਿਆ ਕਿ ਘਰਦਿਆਂ ਦੀ ਯਾਦ ਆਉਣ ਡਈ ਆ?
ਨਹੀਂ ਨਹੀਂ ਕਵਲ, ਉਹ ਤੇ ਬਸ ਵੈਸੇ ਹੀ।
ਨਹੀਂ ਨਹੀਂ, ਤੈਨੂੰ ਵੇਖ ਕੇ ਲੱਗਣ ਡਿਆ ਕਿ ਤੁਹਾਨੂੰ ਘਰਦਿਆਂ ਦੀ ਯਾਦ ਹੀ ਆਉਣ ਡਈ ਆ।
ਕਵਲ, ਏਦਾਂ ਦੀ ਕੋਈ ਗੱਲ ਨਹੀਂ ਆ।
ਗੱਲ ਮੈਨੂੰ ਪਤਾ ਭਾਬੀ ਕੀ ਆ, ਤੁਸੀਂ ਉਦਾਸ ਨਾ ਹੋ। ਕੋਈ ਗੱਲ ਨਹੀਂ, ਦਿਲ ਤੁਹਾਡਾ ਮੈਂ ਲਾਉਣੀ ਆ। ਅੱਜ ਤੁਹਾਡੀ ਪਹਿਲੀ ਰਸੋਈ ਆ, ਮੰਮੀ ਨੇ ਬੁਲਾਇਆ ਤੁਹਾਨੂੰ, ਆਜੋ ਬਾਹਰ ਚੱਲੀਏ।
ਕੀ ਮਤਲਬ ਕਵਲ, ਮੈਨੂੰ ਸਮਝ ਨਹੀਂ ਆਈ, ਪਹਿਲੀ ਰਸੋਈ ਕੀ?
ਪਹਿਲੀ ਰਸੋਈ ਦਾ ਭਾਬੀ ਮਤਲਬ ਕਿ ਤੁਸੀਂ ਕਿ- ਅਹ ਸਾਰਿਆਂ ਨੂੰ ਅੱਜ ਕੁਛ ਮਿੱਠਾ ਬਣਾ ਕੇ ਖਵਾ ਲੈਣਾ।
ਮਿੱਠੀ ਚੀਜ਼ ਕਵਲ? ਪਰ ਜੇ ਮੇਰੇ ਕੋਲ ਸਹੀ ਨਾ ਬਣੀ ਤੇ ਫਿਰ ਕੀ ਹੋਊਗਾ?
ਕੋਈ ਗੱਲ ਨਹੀਂ ਭਾਬੀ, ਤੂੰ ਘਬਰਾਣਾ, ਮੈਂ ਹੈਗੀ ਨਾ ਤੇਰੇ ਨਾਲ। ਕੋਈ ਨਹੀਂ, ਤੂੰ ਆ ਜਾ। ਚਲੋ ਭਾਬੀ ਚੱਲੀਏ, ਆਜੋ ਬਾਹਰ ਚੱਲੀਏ।
ਠੀਕ ਆ ਕਵਲ।
ਤੇ ਏਦਾਂ ਕਰੋ ਭਾਬੀ, ਉਹ ਚੁੰਨੀ ਨਾ ਲਾ ਕੇ ਰੱਖ ਦੋ ਭਾਰੀ, ਰਸੋਈ 'ਚ ਕੰਮ ਕਰਨ ਲੱਗਿਆ ਤੁਹਾਨੂੰ ਔਖਾ ਲੱਗੂਗਾ।
ਠੀਕ ਹੈ, ਕੋਈ ਨਹੀਂ, ਮੈਂ ਰੱਖ ਦਿੰਨੀ ਆ।
ਆਜੋ ਬਾਹਰ, ਮੰਮੀ ਡੇ ਬੁਲਾਉਣ ਵਾਲੇ ਤੁਹਾਨੂੰ। ਭਾਬੀ ਨੂੰ ਇੱਥੇ ਰਹਿਣ ਦਿਓ।
ਕਵਲ, ਮੈਂ ਨਾ ਜੋੜ ਕੇ ਰੱਖਦਾ ਇਹਨੂੰ। ਕੋਈ ਨਹੀਂ, ਚੱਲਦੇ ਆ, ਦੋ ਮਿੰਟ ਰੁਕ ਜਾ।
ਚੱਲ ਜੋੜ ਕੇ ਨਾ ਰੱਖ ਕੇ ਤੇ ਬਾਹਰ ਆ ਜੀ, ਮੰਮੀ ਬੁਲਾਉਣ ਦੇ ਨਾਲੇ ਤੈਨੂੰ।
ਰੁਕ ਜਾ ਦੀਦੀ, ਜਾਂਦੇ ਆ ਇਕੱਠੇ।
ਚੱਲ।
ਚੱਲ ਕਵਲ, ਚੱਲਦੇ ਆ ਆਪਾਂ।
ਚੱਲ ਆਜੋ।
ਧੰਨ ਭਾਗ ਸਾਡੇ ਜਿਹੜੇ ਨੂੰਹ ਰਾਣੀ ਨੇ ਦਰਸ਼ਨ ਦਿੱਤੇ ਉੱਠ ਕੇ ਸਾਨੂੰ ਸਵੇਰੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਟਾਈਮ ਵੇਖ ਲੈ ਤੂੰ ਕਿੰਨਾ ਹੋਇਆ, ਆਹ ਟਾਈਮ ਤੇਰੇ ਬਾਹਰ ਆਉਂਦਾ ਵਾ। ਕੱਲ ਤੂੰ ਸਾਰਾ ਕੰਮ ਤੂੰ ਸਵੇਰੇ ਉੱਠ ਕੇ ਕਰਿਆ ਕਰਨਾ ਵਾ ਤੇ ਟਾਈਮ ਨਾਲ ਉੱਠਣਾ ਕਰਨਾ ਵਾ।
ਠੀਕ ਆ ਮੰਮੀ, ਕੋਈ ਨਹੀਂ, ਮੈਂ ਆ ਜਾ ਕਰਾਂਗੀ।
ਚੱਲ ਮੰਮੀ। ਚੱਲ ਮੰਮੀ, ਇੰਨੇ ਗੁੱਸੇ ਨਾਲ ਨਾ ਬੋਲ ਤੂੰ ਭਾਬੀ ਨੂੰ, ਪਹਿਲੇ ਦਿਨ ਹੀ ਇੰਨੇ ਗੁੱਸੇ ਨਾਲ ਬੋਲ।
ਇਹਦੀ ਪਹਿਲੀ ਰਸੋਈ ਹੈ, ਚੱਲ ਇਹਨੂੰ ਰਸੋਈ ਚ ਲੈ ਕੇ ਚੱਲ, ਦੱਸ ਇਹਨੂੰ ਕੀ ਕਰਨਾ ਵਾ, ਚੱਲ।
ਚੱਲ ਕੋਈ ਨਹੀਂ ਮੰਮੀ, ਮੈਂ ਖੜਦੀ ਆਂ।
ਜਾ ਰਸੋਈ ਦੇ ਵਿੱਚ ਕੋਈ ਸਵਾਦ ਦੀ ਸ਼ੈ ਬਣਾ ਕੇ ਲਿਆ, ਜਾਓ।
ਚੱਲ ਆ ਜਾ ਭਾਬੀ।
ਚੱਲ ਭਾਬੀ, ਤੇ ਰਸੋਈ 'ਚ ਵੀ ਆਉਣੀ ਆ।
ਠੀਕ ਆ ਕਵਲ।
ਆਉਣੀ ਆ।
ਹਾਏ, ਕੁਝ ਸਮਝ ਨਹੀਂ ਆਉਣ ਡਿਆ ਮਿੱਠੇ 'ਚ ਮੈਂ ਕੀ ਬਣਾਵਾਂ। ਕਵਲ ਵੀ ਪਤਾ ਨਹੀਂ ਕਿੱਧਰ ਚਲ ਗਈ ਆ। ਵੇਖਦੀ ਆ ਬਾਹਰ ਜਾ ਕੇ ਨੂੰ ਆਵਾਜ਼ ਮਾਰਦੀ ਆ। ਕਵਲ ਦੀਦੀ।
ਹਾਂਜੀ ਭਾਬੀ, ਆਈ। ਹਾਂਜੀ ਭਾਬੀ, ਬੁਲਾਇਆ ਮੈਨੂੰ ਤੁਸੀਂ?
ਹਾਂਜੀ ਦੀਦੀ, ਅੰਦਰ ਆਇਓ, ਗੱਲ ਸੁਣਿਓ। ਕਵਲ ਦੀਦੀ, ਮੈਨੂੰ ਕੁਝ ਸਮਝ ਨਹੀਂ ਆਉਣ ਡਈ ਮੈਂ ਮਿੱਠੇ 'ਚ ਕੀ ਬਣਾਵਾਂ।
ਕੋਈ ਗੱਲ ਨਹੀਂ ਭਾਬੀ, ਤੂੰ ਟੈਨਸ਼ਨ ਨਾ ਲੈ, ਤੂੰ ਏਦਾਂ ਕਰ, ਤੂੰ ਅਹ, ਕੜਾਹ ਬਣਾ ਲਾ।
ਠੀਕ ਆ ਫਿਰ ਦੀਦੀ, ਬਣਾ ਲੈਨੇ ਆ।
ਮੈਂ ਤਾਂ ਨਾ ਤੈਨੂੰ ਕੜਾਹੀ ਰੱਖ ਦਿੰਨੀ ਆ, ਦੱਸ ਦਿੰਨੀ। ਕੋਈ ਨਹੀਂ, ਨਹੀਂ ਨਾ ਪਤਾ, ਮੈਂ ਤੈਨੂੰ ਦੱਸ ਦਿੰਨੀ ਕਿੱਦਾਂ ਬਣਾਈਦਾ। ਇਹਨੂੰ ਧੋ ਲਈ ਮਾੜਾ ਜਿਹਾ। ਭਾਬੀ, ਉਹਦੇ ਵਿੱਚ ਘਿਓ ਪਿਆ, ਤੂੰ ਘਿਓ ਪਾ ਕੜਾਹੀ ਵਿੱਚ। ਇੰਨਾ ਔਖਾ ਕੰਮ ਨਹੀਂ ਹੁੰਦਾ, ਸੌਖਾ ਹੀ ਹੁੰਦਾ ਏ। ਕੜਛੀ ਫੜਾਵਾਂ?
ਫੜਾਇਓ ਦੀਦੀ।
ਘਿਓ ਪਾਓ ਇਹਦੇ ਵਿੱਚ।
ਬਹੁਤ ਆ?
ਨਹੀਂ, ਪਾ ਥੋੜਾ ਜੀ, ਥੋੜਾ ਜਿਹਾ ਹੋਰ ਪਾ ਲਓ ਵਿੱਚ। ਹਾਂ, ਬਹੁਤ ਆ। ਚੱਲ ਭਾਬੀ, ਵਿੱਚ ਆ ਨਾ ਆਟਾ ਪਾ, ਹੁਣ ਇਹਨੂੰ ਲਾਲ ਕਰਨਾ ਚੰਗੀ ਤਰ੍ਹਾਂ ਆਟੇ ਨੂੰ। ਕੜਛੀ ਮਾਰੀ ਜਾ ਵਿੱਚ। ਇਹਦੀਆਂ ਢੇਲੀਆਂ ਨਹੀਂ ਵੱਜਣ ਦੇਣੀਆਂ, ਇਹਨੂੰ ਬਸ ਇਦਾਂ ਹਿਲਾਈ ਜਾਣਾ। ਬਸ ਭਾਬੀ, ਇੰਨਾ ਹੀ ਕੰਮ ਬਣ।
ਅੱਖਾਂ ਭਲਾ ਕਿੱਥੇ ਰਹਿ ਗਈ ਐ? ਕਿਤੇ ਰਸੋਈ ਚ ਉਹਦੇ ਨਾਲ ਜਾ ਕੇ ਕੰਮ ਤੇ ਨਹੀਂ ਕਰਾਉਣ ਡੈ ਪਈ? ਨੀ ਕਵਲ, ਤੂੰ ਕੀ ਕਰਨ ਡਈ ਐ? ਚੱਲ ਬਾਹਰ, ਇਹਦੀ ਰਸੋਈ ਅੱਜ ਪਹਿਲੀ ਐ, ਇਹਨੇ ਆਪੇ ਸਾਰਾ ਕੰਮ ਕਰਨਾ।
ਮੰਮੀ ਮੈਂ ਮੰਮੀ ਮੈਂ ਤਾਂ ਪਾਣੀ ਪੀਣ ਆਈ ਰਸੋਈ 'ਚ, ਮੈਂ ਤਾਂ ਉਦਾਂ ਹੀ ਆਈ।
ਨਹੀਂ, ਇਹਨੇ ਹੀ ਸਾਰਾ ਕੰਮ ਕਰਨਾ ਅੱਜ, ਚੱਲ ਬਾਹਰ।
ਮੰਮੀ, ਮੈਂ ਕ- ਕੰਮ ਨਹੀਂ ਕਰਾਉਂਦੀ ਭਾਬੀ ਨਾਲ, ਮੈਂ ਭਾਬੀ ਨੂੰ ਇਹ ਵੇਖਣਾ ਵੀ ਭਾਬੀ ਨੂੰ ਕੰਮ ਕਰਨਾ ਵੀ ਆਉਂਦਾ ਕਿ ਨਹੀਂ।
ਚੱਲ ਠੀਕ ਐ, ਤੂੰ ਇਹਨੂੰ ਫਿਰ ਕੋਈ ਕੰਮ ਨਹੀਂ ਦੱਸਣਾ, ਇਹ ਸਾਰੇ ਕੰਮ ਆਪੇ ਕਰੇਗੀ। ਚੱਲ ਬਾਹਰ।
ਠੀਕ ਆ ਮੰਮੀ।
ਨਹੀਂ, ਤੈਨੂੰ ਕਿੰਨਾ ਚਿਰ ਹੋ ਗਿਆ ਰਸੋਈ ਚ ਵੜੀ ਨੂੰ? ਤੈਨੂੰ ਕਿੰਨਾ ਕੁ ਟਾਈਮ ਲੱਗਣਾ ਜੇ ਹੋਰ?
ਬਸ ਮੰਮੀ, ਬਣ ਚੱਲਿਆ ਕੜਾਹ, ਥੋੜਾ ਟਾਈਮ ਬਸ ਪੰਜ ਮਿੰਟ ਹੋਰ ਲੱਗਣੇ। ਮੈਂ ਲੈ ਆਉਣੀ ਪਾ ਕੇ, ਤੁਸੀਂ ਬਾਹਰ ਚੱਲੋ।
ਚੱਲ ਕਵਲ, ਚੱਲੀਏ ਬਾਹਰ, ਆ ਜਾ ਬਾਹਰ ਨੂੰ।
ਚਲੋ ਮੰਮੀ ਤੁਸੀਂ, ਮੈਂ ਆਉਣੀ ਆ।
ਆ ਜਾ ਫਿਰ, ਬਾਹਰ ਆ ਜਾ।
ਚੱਲ ਭਾਬੀ, ਕੜਾਹ ਤੇ ਬਣ ਗਿਆ, ਮੈਂ ਤੈਨੂੰ ਕੌਲੀਆਂ ਕੱਢ ਕੇ ਦਿੰਨੀ ਆ ਤੇ ਉਹਨਾਂ 'ਚ ਪਾ ਕੇ ਤੂੰ ਬਾਹਰ ਲੈ ਆਈ। ਵੀ ਇਹ 'ਚ ਪਾ ਕੇ ਤੇ ਬਾਹਰ ਲੈ ਆਇਓ।
ਚੰਗਾ ਜੀ।
ਵਾਹਿਗੁਰੂ ਜੀ, ਕੜਾਹ ਸਵਾਦ ਬਣਿਆ ਹੋਵੇ। ਚੱਲ ਮੈਂ ਹੁਣ ਜਾ ਕੇ ਮੰਮੀ ਨੂੰ ਨਾ ਕੜਾਹ ਦੇ ਆਉਣੀ ਆ ਬਾਹਰ।
ਕੌਣ ਵੇਖ ਲੈ ਕਦੋਂ ਦਾ ਅਹ, ਕੜਾਹ ਧਰ ਕੇ ਬੈਠੀ ਏ, ਏਦਾਂ ਧਰਿਆ ਵਾ ਜਿੱਦਾਂ ਸਾਗ ਧਰ ਕੇ ਨਹੀਂ ਬੈਠੀ ਹੁੰਦੀ ਅੰਦਰ। ਅੱਜ ਦੀ ਕੜਾਹ ਬਣਾਉਣ ਡਈ ਆ, ਘੰਟਾ ਪੂਰਾ ਹੋ ਗਿਆ ਉਹਨੂੰ ਲੱਗੀ ਨੂੰ।
ਚੱਲ ਕੋਈ ਨਹੀਂ ਮੰਮੀ, ਆ ਜਾਂਦੀ ਆ।
ਆ ਲਓ ਮੰਮੀ ਜੀ ਕੜਾਹ।
ਧੰਨ ਭਾਗ ਸਾਡੇ ਜਿਹੜਾ ਤੂੰ ਕੜਾਹ ਲੈ ਕੇ ਆ ਗਈ ਐ। ਮੈਂ ਤਾਂ ਡੀਕ ਡੀਕ ਕੇ ਭੁੱਖ ਨਹੀਂ ਮਰ ਚੱਲੀ ਹਾਂ, ਸ਼ੁਕਰ ਹੈ ਲੈ ਕੇ ਆ ਗਈ ਐ ਕੜਾਹ ਤੇ।
ਆ ਲਓ ਮੰਮੀ, ਫੜੋ। ਆ ਲਓ ਕਵਲ ਦੀਦੀ, ਕੜਾਹ ਖਾ ਲਓ।
ਲੈ ਭਾਬੀ, ਵੀਰ ਵੀ ਆ ਗਈ। ਚੰਗਾ ਹੈ ਵੀਰੇ, ਟਾਈਮ ਨਾਲ ਆ ਗਿਆ ਵਾ। ਭਾਬੀ ਨੇ ਆਪਣੇ ਹੱਥਾਂ ਨਾਲ ਅੱਜ ਗਰਮ ਗਰਮ ਕੜਾਹ ਬਣਾਇਆ ਵਾ। ਖਾ ਕੇ ਦੱਸਾਂ ਤੁਸੀਂ ਵੀ ਕਿੱਦਾਂ ਦਾ ਬਣਿਆ।
ਐਸਾ ਪੂਨਮ ਨੇ ਕੜਾਹ ਬਣਾਇਆ ਵਾ?
ਹਾਂਜੀ, ਖਾ ਕੇ ਵੇਖੋ ਤੁਸੀਂ।
ਵੇਖਾਂ ਭਲਾ ਖਾ ਕੇ। ਬੜਾ ਸਵਾਦ ਬਣਾਇਆ ਏ ਪੂਨਮ ਕੜਾਹ।
ਆਹ ਨੀ ਕਿੱਦਾਂ ਦਾ ਕੜਾਹ ਬਣਾਇਆ ਈ, ਨਿਰਾ ਹੀ ਮਿੱਠਾ ਕੜਾਹ ਦੇ ਵਿੱਚ। ਲੈ ਜਾ, ਜਾ ਕੇ ਡੰਗਰਾਂ ਨੂੰ ਪਾ ਦੇ, ਮੈਂ ਨਹੀਂ ਖਾਣਾ, ਮੈਨੂੰ ਤਾਂ ਅੱਧੇ ਕੰਗ ਲੱਗੀ। ਤੈਨੂੰ ਕਹਿੰਦੇ ਚੀਜ਼ ਬਣਾਉਣੀ ਨੀ ਸਿਖਾਈ, ਆ ਕੜਾਹ ਬਣਾਇਆ ਈ ਨਿਰਾ ਮਿੱਠਾ, ਜਾ ਕੇ ਤੇ ਡੰਗਰਾਂ ਨੂੰ ਪਾ ਦੇ। ਤੇਰੀ ਮਾਂ ਨੇ ਆਹ ਸਿਖਾਇਆ ਤੈਨੂੰ ਵੀ ਕਿ ਜਾ ਕੇ ਆਹ ਬਣਾਈ ਪਹਿਲੀ ਰਸੋਈ ਵਾਲੇ ਦਿਨ, ਆ ਕੜਾਹ ਬਣਾ ਕੇ ਲਿਆਈ ਏ। ਜਾ ਲੈ ਜਾ, ਮੈਨੂੰ ਤਾਂ ਪਾਣੀ ਦਾ ਘੁੱਟ ਲਿਆ ਕੇ ਦੇ, ਲੈ ਜਾ ਕੜਾਹ ਇੱਥੋਂ।
ਮੰਮੀ, ਚੰਗਾ ਭਲਾ ਤੇ ਬਣਿਆ ਵਾ।
ਨੀ ਕਿੱਥੇ ਚੰਗਾ ਭਲਾ ਬਣਿਆ? ਨੀ ਮੈਨੂੰ ਤਾਂ ਉਹਨਾਂ ਤੋਂ ਤੂੰ ਜਿਹਾ ਲੱਗਾ ਵਾ, ਤੂੰ ਵੀ ਉਹਦੀ ਬੋਲੀ ਬੋਲਣ ਡਈ ਆ।
ਮੰਮੀ, ਚੰਗਾ ਭਲਾ ਤੇ ਬਣਿਆ ਵਾ, ਕਦੀ ਤੇ ਕਿਸੇ ਦੀ ਚੀਜ਼ ਬਣੀ ਤਾਰੀਫ ਕਰ ਦਿਆ ਕਰੋ। ਹਰ ਵੇਲੇ ਮੰਮੀ ਨੁਕਸ ਹੀ ਕੱਢਦੇ ਰਹਿੰਦੇ ਤੁਸੀਂ ਨਿੱਕੀ ਨਿੱਕੀ ਗੱਲ ਤੇ।
ਮੰਮੀ, ਸਵਾਦ ਬਣਿਆ ਹੈਗਾ ਕੜਾਹ।
ਕਿੱਥੇ ਸਵਾਦ ਈ? ਸਵਾਦ ਸਵਾਦ ਈ, ਮੈਨੂੰ ਤਾਂ ਮਾਸਾ ਨੀ ਸਵਾਦ ਲੱਗਾ। ਸਵਾਦ ਹੀ ਕੜਾਹ।
ਤੁਹਾਨੂੰ ਨਹੀਂ ਕਿਸੇ ਦੀ ਚੀਜ਼ ਵੀ ਚੰਗੀ ਲੱਗਦੀ।
ਕੋਈ ਗੱਲ ਨਹੀਂ ਮੰਮੀ, ਮੈਂ ਹੋਰ ਬਣਾ ਲਿਆਉਂਦੀ ਆ, ਤੁਸੀਂ ਗੁੱਸਾ ਨਾ ਕਰੋ।
ਨਹੀਂ, ਹੁਣ ਤੂੰ ਕੜਾਹ ਹੀ ਬਣਾਉਂਦੀ ਰਹਿਣਾ। ਚੱਲ ਹੋਰ ਕੋਈ ਕੰਮ ਕਰ, ਨਾਲੇ ਸਵਾਰ ਬਣਾ ਕੇ ਹੁਣ ਕੰਮ ਕਰੀ, ਅੱਗੇ ਵਾਂਗਰ ਨਾ ਕਰੀ। ਹੁਣ ਫੇਰ ਉੱਥੇ ਧਰ ਕੇ ਬਹਿ ਜਾ ਕੜਾਹੀ। ਬਸ ਕਰ, ਬੜਾ ਹੋ ਗਿਆ ਜੋ ਹੋ ਗਿਆ, ਜਾ ਕੇ ਤੂੰ ਹੋਰ ਕੋਈ ਕੰਮ ਕਰ ਰਸੋਈ ਤੇ ਕਰੀ ਸਵਾਰ ਬਣਾ ਕੇ। ਕੜਾਹ ਇਹਨੂੰ ਬਣਾਉਣਾ ਨਹੀਂ ਆਇਆ, ਰੋਟੀ ਪਾਣੀ ਇਹਨੇ ਕਿੱਥੋਂ ਬਣਾ ਲੈਣਾ ਸਵਾਦ ਦਾ? ਹੁਣ ਫੇਰ ਕੜਾਹ ਬਣਾਉਣੀ, ਅੱਗੇ ਘਿਓ ਪਾ ਕੇ ਬੜਾ ਕਿੰਨਾ ਝਾੜਿਆ, ਹੁਣ ਫੇਰ ਕੜਾਹ ਬਣਾਉਣੀ ਆ। ਪਤਾ ਨਹੀਂ ਕੀ ਕਰਦੀ ਹੈ ਤੇ ਕੀ ਨਹੀਂ, ਰੋਟੀ ਪਾਣੀ ਇਹਨੂੰ ਸਵਾਹ ਬਣਾਉਣਾ ਆਉਣਾ ਵਾ। ਵੇਖ ਝਾੜੂ ਫੇਰਨ ਡਈ ਮਹਾਰਾਣੀ, ਜਿੱਦਾਂ ਹੱਥਾਂ 'ਚ ਜਾਨ ਹੀ ਨਹੀਂ ਹੁੰਦੀ। ਇਹ ਝਾੜੂ ਫੇਰਨ ਡਈ ਆ, ਝਾੜੂ ਫੇਰ ਤਾਂ ਮੁੜ ਕੇ ਪਾਣੀ ਲਾਉਣਾ ਈ ਆ ਬੂਟਿਆਂ ਨੂੰ।
ਝਾੜੂ ਤੇ ਫਿਰ ਗਿਆ ਵਾ, ਹੁਣ ਮੈਂ ਨਾ ਬੂਟਿਆਂ ਨੂੰ ਪਾਣੀ ਪਾ ਦਿੰਨੀ ਆ।
ਇਹ ਆਹ ਰੁੱਖ ਨੂੰ ਪਾਣੀ ਨਾ ਪਾਈ, ਆਹ ਰੁੱਖ ਜਿਹੜਾ ਇਹ ਬਾਂਝ ਆ, ਇਹਨੂੰ ਕਦੇ ਫਲ ਨਹੀਂ ਲੱਗਾ, ਇਹਨੂੰ ਪਾਣੀ ਨਹੀਂ ਪਾਉਣਾ। ਪਰਲਿਆਂ ਗਮਲਿਆਂ ਸਾਰਿਆਂ ਨੂੰ ਪਾ ਦੇ ਪਾਣੀ।
ਫਿਰ ਕੀ ਹੋਇਆ ਮੰਮੀ ਜੀ, ਜੇ ਇਹਨੂੰ ਫਲ ਨਹੀਂ ਲੱਗਦਾ ਤੇ ਪਰ ਪਾਣੀ ਪਾਉਣਾ ਤੇ ਜ਼ਰੂਰੀ ਆ ਨਾ।
ਖਬਰਦਾਰ, ਜਦੋਂ ਮੈਂ ਤੈਨੂੰ ਕਹਿ ਤਾ ਇਹਨੂੰ ਪਾਣੀ ਨਹੀਂ ਪਾਉਣਾ ਤੇ ਇਹਨੂੰ ਨਹੀਂ ਪਾਉਣਾ। ਜੇ ਮੈਂ ਤੈਨੂੰ ਉਹਦੇ ਆਸ-ਪਾਸ ਵੀ ਵੇਖ ਲਿਆ ਨਾ, ਫੇਰ ਨਾ ਕਿ ਮੈਨੂੰ ਦੱਸਿਆ ਨਹੀਂ, ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਇਹ ਨਹੀਂ ਇਹਨੂੰ ਪਾਣੀ ਪਾਉਣਾ ਤੇ ਨਹੀਂ ਪਾਉਣਾ। ਇਹ ਰੁੱਖ ਬਾਂਝ ਆ, ਇਹਨੂੰ ਭੁੱਲ ਕੇ ਵੀ ਪਾਣੀ ਨਾ ਪਾਈ, ਠੀਕ ਆ? ਇਹਨੂੰ ਕੋਈ ਫਲ ਨਹੀਂ ਲੱਗਦਾ।
ਪਤਾ ਨਹੀਂ ਮੰਮੀ ਜੀ ਇਸ ਰੁੱਖ ਨੂੰ ਬਾਂਝ ਕਿਉਂ ਕਹਿੰਦੇ ਆ। ਫਿਰ ਕੀ ਹੋਇਆ ਜੇ ਇਹਨੂੰ ਫਲ ਨਹੀਂ ਲੱਗਦਾ ਤੇ, ਪਰ ਇਹਨੂੰ ਪਾਣੀ ਤੇ ਪਾਉਣਾ ਹੀ ਚਾ- ਚਾਹੀਦਾ ਵਾ ਨਾ। ਚੱਲ।
ਕੀ ਹੋਇਆ ਭਾਬੀ ਜੀ, ਤੁਸੀਂ ਇੰਨੇ ਉਦਾਸ ਕਾਹਤੋਂ ਖਲੋਤੇ ਜੇ?
ਕੀ ਦੱਸਾਂ ਦੀਦੀ, ਮੰਮੀ ਨਾ ਨਿੱਕੀ ਨਿੱਕੀ ਗੱਲ ਤੇ ਨਾ ਗੁੱਸੇ ਹੋਏ ਰਹਿੰਦੇ ਮੇਰੇ ਨਾਲ।
ਕੀ ਗੱਲ ਭਾਬੀ, ਕੀ ਕਹਿਤਾ ਹੁਣ ਮੰਮੀ ਨੇ?
ਹੋਣਾ ਕੀ ਆ ਕਵਲ ਦੀਦੀ, ਮੰਮੀ ਕਹਿੰਦੇ ਆ ਆਹ ਰੁੱਖ ਨੂੰ ਪਾਣੀ ਨਹੀਂ ਪਾਉਣਾ। ਫਿਰ ਕੀ ਆ ਜੇ ਇਹਨੂੰ ਫਲ ਨਹੀਂ ਲੱਗਦਾ ਹੈ, ਪਰ ਇਹਨੂੰ ਪਾਣੀ ਤੇ ਪਾਉਣਾ ਹੀ ਚਾਹੀਦਾ ਨਾ। ਮੰਮੀ ਕਹਿੰਦੇ ਆ ਇਹ ਰੁੱਖ ਬਾਂਝ ਏ।
ਭਾਬੀ ਜੀ, ਮੰਮੀ ਤੇ ਐਵੇਂ ਬੋਲਦੇ ਰਹਿੰਦੇ ਆ। ਤੁਸੀਂ ਏਦਾਂ ਕਰੋ, ਚੋਰੀ ਚੋਰੀ ਪਾਣੀ ਪਾ ਦਿਆ ਕਰੋ, ਬਸ ਇੰਨਾ ਵੀ ਮੰਮੀ ਨੂੰ ਨਾ ਇਹ ਗੱਲ ਦਾ ਪਤਾ ਲੱਗੇ।
ਠੀਕ ਹੈ ਦੀਦੀ।
ਤੁਸੀਂ ਮੰਮੀ ਦੀ ਗੱਲ ਦਿਲ ਤੇ ਨਾ ਲਾਇਆ ਕਰੋ, ਮੰਮੀ ਤੇ ਬਸ ਏਦਾਂ ਹੀ ਬੋਲਦੇ ਰਹਿੰਦੇ ਆ। ਤੁਸੀਂ ਬਸ ਖੁਸ਼ ਰਿਹਾ ਕਰੋ, ਮੰਮੀ ਦੀ ਆਦਤ ਹੀ ਆ ਬੋਲਣ ਦੀ। ਮੰਮੀ ਦੀ ਨਾ ਟੈਨਸ਼ਨ ਲਿਆ ਕਰੋ ਤੁਸੀਂ।
ਠੀਕ ਹੈ ਦੀਦੀ। ਠੀਕ ਹੈ।
ਬੱਦਲ ਜਿਹਾ ਆ, ਪਤਾ ਨਹੀਂ ਮੀਂਹ ਕਿਹੜੇ ਵੇਲੇ ਚੜ ਕੇ ਆ ਜਾਣਾ। ਉਹ ਕੀ ਕਰੀ ਜਾਂਦੀਆਂ ਨਨਾਣ ਭਰਜਾਈ ਖਲੋਤੀਆਂ?
ਕੁਝ ਨਹੀਂ ਵੀਰੇ, ਗੱਲਾਂ ਕਰਨ ਡਏ ਆਪਾਂ, ਉੱਦਾਂ ਹੀ ਖਲੋਤੇ ਸੀ ਇੱਥੇ।
ਠੀਕ ਆ ਠੀਕ ਆ, ਕੋਈ ਗੱਲ ਨਹੀਂ।
ਚੱਲ ਆ ਜਾ ਭਾਬੀ, ਅੰਦਰ ਚੱਲੀ।
ਹੁਣ ਮੈਂ ਗੱਲ ਸੁਣਿਓ, ਅੰਦਰ ਤੇ ਚੱਲਿਓ, ਇੰਜ ਕਰਿਓ ਕੁਝ ਖਾਣ ਲਈ ਬਣਾ ਲਿਓ ਚੰਗਾ ਜਿਹਾ, ਭੁੱਖ ਬੜੀ ਲੱਗੀ ਜੀ।